ਉਹਦੇ ਕੋਲ ਸਕੂਟਰ ਤੇ ਇੱਕ ਬੰਦਾ ਆ ਕੇ ਖੜ੍ਹ ਗਿਆ ਤੇ ਉਹਨੇ ਪੁੱਛਿਆ, "ਬਈ ਪੈਸੇ ਖੁੱਲ੍ਹੇ ਹੈਗੇ ਆ?" "ਹਾਂ, ਹੈਗੇ ਆ।" ਗੁਰਜੀਤ ਨੇ ਉਹਦੀ ਅੱਖ ਪਛਾਣ ਲਈ ਸੀ ਤੇ ਆਪਣੀ ਜੇਬ ਵਿੱਚੋਂ ਪੈਸੇ ਕੱਢ ਕੇ ਉਹਨੂੰ ਫੜਾ ਦਿੱਤੇ। ਉਹਨੇ ਇੱਕ ਬੀੜੀ ਮੂੰਹ ਵਿੱਚ ਪਾ ਕੇ ਬਾਲ ਲਈ ਤੇ ਸੀਖਾਂ ਵਾਲੀ ਡੱਬੀ ਉਹਨੂੰ ਫੜਾ ਦਿੱਤੀ। ਗੁਰਜੀਤ ਨੇ ਡੱਬੀ ਖੋਲ੍ਹੀ ਤਾਂ ਸੀਖਾਂ ਨਾਲ ਇੱਕ ਸਿਲਵਰ ਕਵਰ ਵਿੱਚ ਗੋਲੀ ਵੱਟੀ ਪਈ ਸੀ। ਉਹ ਗੱਡੀ ਦੀ ਪਟੜੀ ਤੇ ਚਲਾ ਗਿਆ। ਉਹਦੀ ਤਿੱਖੀ ਨਜ਼ਰ ਪਟੜੀ ਤੇ ਸੀ। ਉਹਨੇ ਉੱਥੇ ਪਈ ਇੱਕ ਸਰਿੰਜ ਚੱਕ ਲਈ ਤੇ ਝਾੜੀਆਂ ਵਿੱਚ ਜਾ ਕੇ ਬੈਠ ਗਿਆ, ਜਿੱਥੇ ਦੋ ਚਾਰ ਜਾਨਵਰਾਂ ਦੇ ਕੰਗਾਲ ਪਏ ਸੀ। ਇੱਕ ਕੁੱਤੇ ਦੀ ਸੜਦੀ ਲਾਸ਼ ਵਿੱਚੋਂ ਮੁਸ਼ਕ ਆ ਰਿਹਾ ਸੀ। ਉਹਨੇ ਮੁੰਜ ਦੀ ਰੱਸੀ ਨਾਲ ਪੈਰ ਦੀ ਤਲੀ ਬੰਨ੍ਹ ਲਈ, ਉਂਗਲਾਂ ਹਿਲਾ ਕੇ ਨਾੜਾਂ ਉਭਾਰ ਲਈਆਂ। ਫਿਰ ਸਰਿੰਜ ਵਿੱਚ ਗੋਲੀ ਪਾ ਕੇ ਪਾਣੀ ਵਿੱਚ ਪਾ ਕੇ ਖੋਰ ਲਈ ਤੇ ਇਸ ਟੀਕੇ ਨੂੰ ਉਹਨੇ ਆਪਣੀ ਨਾੜ ਵਿੱਚ ਚਾੜ੍ਹ ਲਿਆ। ਉਹਦੇ ਆਨੇ ਪੁੱਠੇ ਹੋਣ ਲੱਗ ਪਏ ਸੀ। ਉਹ ਬੇਸੁੱਧ ਹੋ ਕੇ ਲੇਟ ਗਿਆ। ਕੁਝ ਚਿਰ ਬਾਅਦ ਉਹਦੇ ਹੱਡਾਂ ਵਿੱਚ ਜਾਨ ਆਈ ਤਾਂ ਇੱਕ ਅਵਾਰਾ ਕੁੱਤਾ ਉਹਦੇ ਪੈਰਾਂ ਨੂੰ ਸੁੰਘ ਰਿਹਾ ਸੀ। ਉਹਦੇ ਸਰੀਰ ਵਿੱਚ ਹੁਲ-ਜੁਲ ਹੋਈ ਤਾਂ ਕੁੱਤਾ ਉਹਦੇ ਵੱਲ ਵੇਖ ਕੇ ਭੌਂਕਿਆ, ਜਿਵੇਂ ਕਿਸੇ ਮੁਰਦੇ ਨੂੰ ਵੇਖ ਕੇ ਡਰ ਗਿਆ ਹੋਵੇ।